ਆਜੇ ਜਿਹੜਾ ਦਸਤੀ ਕਰਨੀ ਦੱਸ ਕੇ ਤੂੰ ਮੈਂ ਕਹਦਾ ਉਹ ਨਹੀਂ ਆਈ ਕਿ ਮਹਾਰਾਜ ਘਰਵਾ ਤੇ ਮੈਂ ਕਿਹੜੀ ਗਲੀ ਸ਼ਰਾਬ ਕਿਥੋਂ ਫੇਲ ਕੇ ਆਉਂਦੇ ਨਾ ਜਰਾ ਕੀ ਬਣਾ ਨਾ ਦੱਸ ਦੇ ਕੀ ਆਪਣਾ ਨਾ ਦੱਸ ਦੇ ਸਾਰਿਆਂ ਨੂੰ ਨਾ ਕੀ ਤੇਰਾ ਨਾ ਦੱਸ ਦੇ ਨਾ ਕੀ ਤੇਰਾ ਨਾ ਦੱਸ ਆਪਣਾ ਤੇਰੀ ਮਾਂ ਨਾ ਰੱਖੇਗੀ ਤੇਰਾ ਹੈ ਅਮਰਤ ਪਾਲਤ ਸਿੰਘ ਆ ਕਮ ਸਿੰਘ ਤੋਂ ਬਦਨਾਮ ਕਰ ਜੱਟ ਹੈ ਤੂੰ ਗੁਰੂ ਵਾਲਾ ਬਣ ਗਿਆ ਇਹ ਤਸਵੀਰਾਂ ਅਮਰਿਤਪਾਲ ਸਿੰਘ ਦੇ ਘਰ ਦੀਆਂ ਨੇ ਜਿੱਥੇ ਉਸ ਵੇਲੇ ਗਾਹ ਪੈ ਗਿਆ ਜਦੋਂ ਤਿਆਰਬਰ ਤਿਆਰ ਹੋ ਕੇ ਸਿੰਘ ਜਥੇਬੰਦੀਆਂ ਅਮਰਿਤਪਾਲ ਸਿੰਘ ਦੇ ਘਰ ਪਹੁੰਚੀਆਂ ਦੱਸਿਆ ਜਾ ਰਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਘਰ ਦੇ ਪਹਿਲੀ ਮੰਜ਼ਲ ਤੇ ਸ਼ਿਸ਼ੋਭਿਤ ਕੀਤੀ ਹੋਈ ਸੀ ਜਦਕਿ ਹੇਠਾਂ ਸ਼ਰਾਬ ਦੀਆਂ ਪੇਟੀਆਂ ਤੇ ਮੁਰਗਾ ਮੀਟ ਵੀ ਰੱਖਿਆ ਹੋਇਆ ਸੀ ਇਸ ਗੱਲ ਦੀ ਪਿੰਕ ਲੱਗਦੇ ਹੀ ਨਿਹੰਗ ਸਿੰਘ ਜਥੇਬੰਦੀਆਂ ਘਰ ਵਿੱਚ ਪਹੁੰਚੀਆਂ ਤਾਂ ਫਿਰ ਅਮਰਤਪਾਲ ਸਿੰਘ ਅਤੇ ਉਸਦੇ ਭਰਾ ਜਸਬੀਰ ਸਿੰਘ ਨੂੰ ਅਤਿ ਦੀ ਗਰਮੀ ਵਿੱਚ ਕੰਬਣੀ ਛਿੜ ਗਈ ਇਸ ਸਬੰਧੀ ਸਤਕਾਰ ਕਮੇਟੀ ਆਗੂ ਬਲਵੀਰ ਸਿੰਘ ਮੁੱਛਲ ਹੋਰਾਂ ਨੇ মিডিਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਅੰਮ੍ਰਿਤਸਰ ਦੇ ਥਾਣਾ ਬੀ ਡਿਵੀਜ਼ਨ ਦੇ ਇਲਾਕੇ ਰਜਿੰਦਰ ਨਗਰ ਦੇ ਵਿੱਚ ਇੱਕ ਘਰ ਦੇ ਵਿੱਚ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਰੱਖੀ ਹੋਈ ਹੈ ਯਾਨੀ ਕਿ ਬੀਡ ਰੱਖੀ ਹੋਈ ਹੈ ਔਰ ਅਮਰਤਪਾਲ ਸਿੰਘ ਦੇ ਘਰ ਵਿੱਚ ਔਰ ਸ਼ਰਾਬ ਦੀਆਂ ਬੋਤਲਾਂ ਵੀ ਰੱਖੀਆਂ ਹੋਈਆਂ ਨੇ ਜਿਸ ਨੂੰ ਲੈ ਕੇ ਮर्यादा ਦੀ ਉਲੰਘਣਾ ਕੀਤੀ ਗਈ ਹੈ ਤਾਂ ਹੁਣ ਜਥੇਬੰਦੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੀੜਾ ਪ੍ਰਕਾਸ਼ ਹੈ ਉਸ ਨੂੰ ਉੱਥੋਂ ਲਿਜਾਇਆ ਗਿਆ ਦੂਜੇ ਪਾਸੇ ਅਮਰਤਪਾਲ ਸਿੰਘ ਅਤੇ ਉਸਦੇ ਭਰਾ ਨੇ ਕਿਹਾ ਕਿ ਉਹਨਾਂ ਤੋਂ ਗਲਤੀ ਹੋਈ ਹੈ ਔਰ ਉਹ ਮੁਆਫੀ ਮੰਗ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਆਲ ਇੰਡੀਆ ਤੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਤੇ ਪੁਲ ਪ੍ਰਸ਼ਾਸਨ ਬੀਡੀ ਥਾਣੇ ਤੋਂ ਇਸ ਰਜਿੰਦਰ ਨਗਰ ਵਿੱਚ ਜਿੱਥੇ ਅੰਮ੍ਰਿਤਪਾਲ ਤੇ ਜਸਬੀਰ ਸਿੰਘ ਦੋਨੋਂ ਭਰਾ ਰਹਿੰਦੇ ਸਨ ਜਿਹਦਾ ਨਾਂ ਅੰਮ੍ਰਿਤਪਾਲ ਹੈ ਉਹ ਰੱਜ ਕੇ ਸ਼ਰਾਬ ਤੇ ਮੀਟ ਇਸ ਘਰ ਵਿੱਚ ਚੱਲਦਾ ਸੀ ਜਦੋਂ ਅਸੀਂ ਇਸ ਘਰ ਵਿੱਚ ਆਏ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਸਨ ਉੱਪਰਲੀ ਮੰਜ਼ਲ ਦੇ ਵਿੱਚ ਨਾ ਤਾਂ ਕੋਈ ਸੋਖ ਆਸਣ ਸੀ ਸਤਿਗੁਰਾਂ ਵਾਸਤੇ ਸੋਖ ਆਸਣ ਪੀੜਾ ਸਾਹਿਬ ਦੇ ਕੀਤਾ ਜਾਂਦਾ ਸੀ ਇੱਕ ਭੈਣ ਮਨਪ੍ਰੀਤਕੌਰ ਜਿਹੜੀ ਪ੍ਰਕਾਸ਼ ਕਰਦੀ ਸੀ ਉਹਨੇ ਵੀ ਅੰਮ੍ਰਿਤ ਨਹੀਂ ਘਰਦੇ ਕਿਸੇ ਮੈਂਬਰ ਤੇ ਅੰਮ੍ਰਿਤ ਨਹੀਂ ਛਕਿਆ ਇਹ ਸਿਰਫ ਦਰਬਾਰ ਸਾਹਿਬ ਦੇ ਲਾਗੇ ਹੀ ਰੈਸ਼ਾ ਤੇ ਆਪਣੇ ਬਾਬਾ ਦੀਪ ਸਿੰਘ ਦੇ ਸਤਾਨ ਦੇ ਵੀ ਬਿਲਕੁਲ ਲਾਗੇ ਹਨ ਅਸੀਂ ਅੰਮ੍ਰਿਤਸਰ ਕੀ ਸਾਰੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਹੈ ਉਹਨਾਂ ਨੂੰ ਬੇਨਤੀ ਤੁਹਾਡੇ ਮੀਡੀਆ ਰਾਈ ਕਰਦੇ ਆ ਕਿ ਉਹ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਵਿਖੇ ਸੁਭਾਏਮਾਨ ਕਰ ਦਿਓ ਜਿੱਦਾਂ ਕਿ ਸ਼ਰਾਬ ਮੀਟ ਕੋਈ ਪਰਿਵਾਰ ਦਾ ਮੈਂਬਰ ਅੰਮ੍ਰਿਤਧਾਰੀ ਨਹੀਂ ਹੈ ਕੋਕੇ ਮਰਜ਼ਾਦਾ ਹੈ ਕਿ ਸਤਿਗੁਰਾਂ ਦੇ ਤਾਬਿਆਂ 'ਚ ਬਹਿਣ ਵਾਲਾ ਵੀ ਅਮਰਤਾਰੀ ਹੋਣਾ ਚਾਹੀਦਾ ਹੈ ਤੇ ਜਿਨ੍ਹਾਂ ਘਰ ਵਿੱਚ ਕੋਈ ਸਮੇਂ ਸਿਰ ਪ੍ਰਕਾਸ਼ ਨਹੀਂ ਹੁੰਦਾ ਨਿਤਨੇਮ ਨਹੀਂ ਹੁੰਦਾ ਉਹ ਵੀ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਵਿਖੇ ਸੁਭਾਏਮਣ ਕਰ ਦਿਓ ਨਹੀਂ ਤਾਂ ਸਤਕਾਰ ਕਮੇਟੀ ਨੇ ਕਮਰਕਾਸੇ ਕੀਤੇ ਆ ਸਾਡਾ ਨੰਬਰ ਹੈਗਾ 98152 13317 ਜਦੋਂ ਤੁਸੀਂ ਸਾਨੂੰ ਯਾਦ ਕਰੋਗੇ ਦੱਸੋਗੇ ਤੁਹਾਡਾ ਨਾਮ ਗੁਪਤ ਰੱਖਾਂਗੇ ਤੇ ਤੁਰੰਤ ਆਪਣੇ ਸਾਰੇ ਸਿੰਘਾਂ ਸਮੇਤ ਬਾਬਾ ਦੀਪ ਸਿੰਘ ਦਾ ਬਣਾਇਆ ਜਥਾ ਪਹੁੰਚ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਅਸੀਂ ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਹਨ ਇਹ ਰਾਮਸਰ ਵਿਕੇ ਸੁਭਾਇਮਾਨ ਕਿਤੇ ਗਏ ਹਨ ਪਰ ਨਾਲ ਹੀ ਇਹ ਇਥੋਂ ਦੀ ਸਾਰੀ ਪ੍ਰਬੰਧਕ ਕਮੇਟੀ ਸ਼੍ਰੋਮਣੀ ਕਮੇਟੀ ਦੇ ਸ੍ਰੀ ਅਕਾਲ ਪੁਰਖ ਜੀ ਦੇ ਨੁਮਾਇੰਦਿਆਂ ਨੂੰ ਬੇਨਤੀ ਕਰਦਾ ਹਾਂ ਤੁਹਾਡੇ ਮੀਡੀਆ ਰਾਈ ਕਿ ਜਿੰਨਾ ਜਿੰਨਾ ਦੇ ਘਰਾਂ ਚ ਗੁਰੂ ਗ੍ਰੰਥ ਸਾਹਿਬ ਕਿਉਂਕਿ ਇਹ ਤਾਂ ਕੋਈ ਪਾਕਿਸਤਾਨ ਤੋਂ ਕੋਈ ਚైనా ਤੋਂ ਨਹੀਂ ਆਏ ਨਾ ਕਿਸੇ ਅਮਰੀਕਾ ਤੋਂ ਆਏ ਨੇ ਸ੍ਰੋਮਣੀ ਕਮੇਟੀ ਕੋ ਐ ਵੇ ਸਾਰਾ ਪ੍ਰਬੰਧ ਹੈ ਇਕੱਲੀ ਸ੍ਰੋਮਣੀ ਕਮੇਟੀ ਦੇ ਦਿੱਲੀ ਕਮੇਟੀ ਜਿਹੜੀ ਸ਼ਿਪਾਈ ਕਰ ਰਹੀ ਹੈ ਐਵੇਂ ਨਾ ਜਿਹਨੂੰ ਮੂੰਹ ਚੋੱਕ ਕੇ ਜਿਹੜਾ ਤੁਹਾਡੇ ਕੋਲ ਆ ਜਾਂਦਾ ਹੈ ਜਾਂ ਤੁਹਾਨੂੰ ਕੋਈ ਫਰਮਾਇਸ਼ ਆਂਦੀ ਹੈ ਗੁਰੂ ਗ੍ਰੰਥ ਸਾਹਿਬ ਨਾ ਦਿਆ ਕਰੋ ਜੋ ਗੁਰੂ ਗ੍ਰੰਥ ਸਾਹਿਬ ਦਾ ਸਤਕਾਰ ਅਦਬ ਹੋਣਾ ਚਾਹੀਦਾ ਹੈ ਉਹ ਤੁਸੀਂ ਕਰਾਉਣਾ ਜਾਂ ਅਸੀਂ ਕਰਾਉਣਾ ਹੈ ਪਰ ਅਸੀਂ ਬੇਸਲੇ ਹੋ ਚੁੱਕੇ ਹਾਂ ਤਾਂ ਬੇਦਬੀਆਂ ਹੋ ਰਹੀਆਂ ਨੇ ਇਹ ਕੋਈ ਹੁਕਮਨਾਮਾ ਵੀ ਜਾਰੀ ਹੋਣਾ ਚਾਹੀਦਾ ਸ੍ਰੀ ਕ ਸੰਦੇਸ਼ ਵੀ ਜਾਰੀ ਹੋਣਾ ਜੀ ਦਾ ਜਿਨ੍ਹਾਂ ਨੇ ਘਰਾਂ 'ਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਿਤ ਕੀਤੇ ਨੇ ਉੱਥੇ ਮਰਜ਼ਾਦਾ ਨਹੀਂ ਹੋ ਰਹੀ ਤੇ ਉਹ ਗੁਰਦੁਆਰਾ ਸਾਹਿਬ ਇੱਕੇ ਸੁਭਾਇਮਾਨ ਕਰ ਦੇਣ ਨਹੀਂ ਤਾਂ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦੇ ਘਰਾਂ 'ਚ ਪਹੁੰਚਾਂਗੇ ਤੇ ਕਾਨੂੰਨੀ ਕਾਰਵਾਈ ਵੀ ਜ਼ਰੂਰ ਉਹਨਾਂ ਦੇ ਕਰਾਇਆ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਮ੍ਰਿਤਪਾਲ ਜੀ ਕਿਹੜਾ ਲਖਾ ਜੀ ਅਰਜਿੰਦਰ ਨਾ ਜੀ ਇੱਧਰ ਧਿਆਨ ਦੇ ਤੂੰ ਕੀ ਕਹਿਣਾ ਚਾਹਦੇ ਜਿਹੜੀ ਇਹਨਾਂ ਨੂੰ ਚੱਲਣੀ ਹੋਣੀ ਜੀ ਇੱਧਰ ਆਦਾ ਕੰਮ ਲੈ ਆਇਆ ਤੁਸੀਂ ਆਪ ਕਹਿਣਾ ਹੋ ਜਾ ਜੀ ਤੇ ਸ਼ਰਾਬ ਬੰਦ ਕੀ ਕਰਨ ਜਾਂਦੇ ਲੈਗੀ ਕਹਾਂਗੇ ਜੀ ਉੱਚੀ ਜੀ ਬੋਲੂਗੀ ਠੀਕ ਬਰਾਜੇ ਹਾਂ ਜੀ ਸ਼ਰਾਬ ਤੇ ਰੀਆ ਹਾਂ ਜੀ ਤੇਰੀ ਹੈ ਕਿਥੇ ਗੁਰੂ ਦਾਸ ਦਾ ਪ੍ਰਕਾਸ਼ ਸ਼ਰਾਬ ਰੱਖ ਸਕਦੇ ਆਪਾਂ ਦੱਸਦੇ ਤੂੰ ਨਹੀਂ ਰੱਖ ਹੈ ਰੱਖ ਸਕ ਆ ਗਈ ਹੈ ਹੈ ਮੰਨਣਾ ਮਾਹੀ ਮੰਨਦਾ ਦੱਦੀ ਅੱਜ ਤੋਂ ਗਾਂਹ ਖਰਾਬ ਨਹੀਂ ਪੀਵੇਗਾ ਹਾਂ ਜੀ ਨਹੀਂ ਪੀਵੇਗਾ ਕਰ ਵੀ ਨਹੀਂ ਬਣਾਉਂਗਾ ਹੈ ਕਰ ਵੀ ਨਹੀਂ ਹੱਥੋਂ ਨਹੀਂ ਲਾਉਂਗਾ ਇਹ ਫਿਰ ਕੀ ਪ੍ਰਸ਼ਾਸਨ ਨੇ ਕਬਜ਼ੇ ਲੈ ਲੈਣੀ ਹੋਣਾ ਤੇ ਤੇ ਪਰਚਾ ਦਰਜ ਕਰ ਦੇਣਾ ਹੈ ਕਬਸੀ ਕਿੰਨੀ ਬਖਸ਼ ਉਹ ਬਿਨਾਂ ਦਾਸ ਜਿਹਨੂੰ ਘਰ ਤੋਂ ਤੁਸੀਂ ਕਰ ਸਦਗੇ ਪਰੋਣੇ ਨੂੰ ਕਰ ਸਕੀਏ ਤੇ ਉਹਦੀ ਮਣਕੇ ਬੇਇਜ਼ਤੀ ਕਰੀਏ ਸੋਭਾ ਦਿੰਦਾ ਬਨੂ ਘਰ ਗੁਰਗਰਾਸਾ ਨੂੰ ਸਾਦਗੇ ਦੀ ਮਰਜ਼ਾਦਾ ਦੀ ਲੰਘਣਾ ਕਰੀਏ ਮੈਨੂੰ ਮਹੀਨੇ ਬਾਅਦ ਦੇਖ ਲਿਆ ਮਰਛਿਆ ਹੁੰਦਾ ਤੇ ਸਾਰੀਆਂ ਬੋਤਲਾਂ ਕਿੰਨੀਆਂ ਹੋਣਗੀਆਂ 80 ਦੀ ਹੀਰ ਬੰਨ ਨਹੀਂ ਮਪਾ 80 ਕਿੱਥੇ ਗਿਆ ਹੈ ਕਿੰਨੀਆਂ ਆਈਆਂ ਤਾਰੇ ਸਾਹਮਣੇ ਜੀ ਜੋ ਕਿੰਨੀ ਕਰੋ ਜਿਹੜਾ ਬਿਆ ਬੀਅਰ ਹੀ ਨਾਲ ਬੀਅਰ ਦੀ ਪੇਟੀ ਕਿੰਨੀ ਸੋ ਬੀਅਰਸ ਕੋ ਯਾਰ ਬੀਅਰ ਬੀਅਰ ਕੋਣ ਮਿਲਦਾ ਬੀਅਰ ਕੋਣ ਮਿਲਦਾ ਕਰਦੀ ਬੀਦੀਦਰੀ ਹੈ ਕੋਣ ਮਿਲਦਾ ਬੀਅਰ ਬੀਅਰ ਕੋਣ ਕੋਣ ਬੀਜਾਉ ਦੱਸ ਦੇ ਬੀਅਰ ਕਰਦੀ ਆ ਕਰਦੀ ਆ ਦੱਸ ਦੇ ਕਰਦੀ ਆ ਬੀਅਰ ਦੱਸ ਦੇ ਬੋਲ ਕੇ ਅਮਰਤ ਮੇਰਾ ਨਾ ਜਸਮੀਤ ਸਿੰਘ ਹੈ ਭਾਈ ਸਾਡੇ ਘਰ ਮਾਰੇ ਇਹਦਾ ਸਰੂਪ ਸੀ ਸਾਡੇ ਕੋਲ ਭੁੱਲੋਈ ਮੀਟ ਅੰਡਾ ਸ਼ਰਾਬ ਚਲਦੀ ਸੀ ਤੇ ਬਾਬਾ ਹੀ ਆਏ ਤੇ ਸਤਕਾਰ ਕਮੇਟੀ ਸਾਡੇ ਬਾਰੇ ਇਹਨਾਂ ਸਰੂਪ ਲੈ ਕੇ ਚੱਲੀ ਏ ਤੇ ਅੱਗੇ ਵਸਤੇ ਸਾਨੂੰ ਸਮਤ ਬਖਸ਼ਣ ਮਾਰਾਇ ਗੁਰਾਂ ਦਾ ਸਮਤ ਬਖਸ਼ਣ ਸਾਡੇ ਕੋ ਨਾ ਕੋਈ ਭੁੱਲ ਹੋਵੇ ਤੇ ਨਾ ਅਸੀਂ ਸਤਕਾਰ ਕਰਦੇ ਰਹੀਏ ਮਾਰਾਇ ਜਿੰਨੀ ਦਿਨ ਤੋਂ ਬਾਬਾ ਜੀ ਜਿਹੜਾ ਥੋੜੇ ਸਮਾਂ ਲਾ ਲ ਤੁਸੀਂ ਠੀਕ ਹੈ ਭਾਈ ਹੁਣ ਕੀ ਕਹਿਣਾ ਚਾਹੁੰਦੇ ਤੁਸੀਂ ਅੱਗੇ ਬਾਬਾ ਜੀ ਭੁੱਲ ਨਹੀਂ ਹੋਊਗੀ ਸਾਈ ਸੰਗਤ ਕੋ ਮਾਫੀ ਮੰਗਦੇ ਸਾਡੇ ਕਿਰਪਾ ਕਰੋ ਮਿਹਰ ਕਰੋ ਬਾਈ ਜੋ ਸਾਡੇ ਹੋ ਮਾਰੇ ਸੇਤਕਾਰ ਹੋਏਗਾ ਵੱਧ ਤੋਂ ਵੱਧ ਹੀ ਸੇਤਕਾਰ ਕਰਾਂਗੇ ਇਹ ਕਿਹੜਾ ਇਲਾਕਾ ਜੀ ਇਹ ਰਜਿੰਦਰ ਨਗਰ ਅਜੀਤ ਨਗਰ ਬਾਬਾ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜਸਮੀਤ ਸਿੰਘ ਹੋਵੇਗਾ